ਮਿਲਣਾ ਸ਼ੁਰੂ ਹੋ ਗਿਆ। ਤੁਹਾਡੇ ਵੱਲੋਂ ਦਾਅਵਾ ਕੀਤਾ ਗਿਆ ਸੀ ਉਰੇ ਸਮਾਨ ਆ ਜਿਹੜਾ ਦੱਬਿਆ ਹੋਇਆ ਹੈ। ਕੀ ਕਹਿਣਾ ਚਾਹੁੰਦੇ ਹੋ, ਕਿਹਨੂੰ ਇਹਦਾ ਜ਼ਿੰਮੇਵਾਰ ਠਹਿਰਾਉਂਦੇ ਹੋ ਔਰ ਕਿੰਨਾ ਕੁ ਮਾਲ ਆ ਸ਼ੰਭੂ ਤੋਂ ਤੁਹਾਡਾ ਚੋਰੀ ਹੋਇਆ ਸੀ?
ਦੇਖੋ, ਜਿਹੜਾ ਸ਼ੰਭੂ ਤੋਂ ਚੋਰੀ ਹੋਇਆ ਸਮਾਨ ਆ, ਉਹ ਸਾਡੀਆਂ ਸੈਂਕੜੇ ਟਰਾਲੀਆਂ ਗਾਇਬ ਹੋਈਆਂ, ਜਿਨ੍ਹਾਂ ਦੇ ਵਿੱਚ ਲੱਖਾਂ ਦਾ ਸਮਾਨ, ਏਸੀ, ਸਿਲੰਡਰ, ਫਰਿੱਜ ਤੇ ਮਤਲਬ ਹੋਰ ਸਾਡੀਆਂ ਖਾਣ ਵਾਲੀਆਂ ਆਟਾ ਕੋਟਾ ਜਿੰਨਾ ਵੀ ਸਮਾਨ ਸੀ, ਕੱਪੜਾ ਲੀੜਾ, ਝੰਡੇ, ਸਾਡਾ ਬਹੁਤ ਕੁਝ ਚੋਰੀ ਹੋਇਆ ਉੱਥੋਂ। ਉਹ ਟਰਾਲੀਆਂ ਭਰੀਆਂ ਹੋਈਆਂ ਸਮਾਨ ਦੀਆਂ ਆਈਆਂ ਨੇ ਨਾਭੇ ਦੇ ਵਿੱਚ। ਇੱਥੋਂ ਦੇ ਨਗਰ ਕੌਂਸਲ ਦੇ ਟਰੈਕਟਰ ਗਏ ਜਿਹੜੇ ਪਾ ਕੇ ਲਿਆਏ ਆ ਤੇ ਪਹਿਲਾਂ ਵੀ ਸਮਾਨ ਬਰਾਮਦ ਹੋਇਆ, ਟਰਾਲੀ ਵੀ ਲਾਵਾਰਸ ਮਿਲੀ ਆ ਜਿਹੜੀ ਕੱਢੀ ਗਈ ਆ ਪਰਾਂ। ਅੱਜ ਜਿਹੜੀ ਇਹ ਖੁਦਾਈ ਹੋ ਰਹੀ ਹੈ, ਇੱਕ ਸਰਕਾਰੀ ਅਦਾਰੇ ਦੇ ਵਿੱਚ ਚੋਰੀ ਦਾ ਸਮਾਨ ਗਬਨ ਕੀਤਾ ਗਿਆ ਹੋਵੇ, ਦੱਬਿਆ ਗਿਆ ਹੋਵੇ, ਇਸ ਤੋਂ ਸ਼ਰਮਨਾਕ ਗੱਲ ਸਰਕਾਰ ਵਾਸਤੇ ਹੋਰ ਕੀ ਹੋ ਸਕਦੀ ਆ? ਤੇ ਇੱਥੇ ਜ਼ਿੰਮੇਵਾਰ ਪ੍ਰਸ਼ਾਸਨ ਅਧਿਕਾਰੀ ਜਿਹੜੇ ਬੈਠੇ ਆ, ਉਦੋਂ ਵੱਧ ਸ਼ਰਮਨਾਕ ਕਾਰਾ ਕੀ ਹੋ ਸਕਦਾ ਹੈ? ਜਿਹੜਾ ਸਮਾਨ ਮਿਲਣਾ ਸ਼ੁਰੂ ਹੋਇਆ, ਬੈੱਡਾਂ ਵਾਲੀਆਂ ਪੱਤੀਆਂ ਪੁੱਤੀਆਂ ਵਗੈਰਾ ਐਂਗਲ ਸ਼ੈਂਗਲ ਮਿਲੇ ਆ ਤੇ ਹੋਰ ਸ਼ੱਕ ਹੈ ਕਿ ਲੰਮਾ ਪੱਟਣਾ ਪਊਗਾ, ਇਹਦੇ ਵਿੱਚ ਬਹੁਤ ਸਮਾਨ ਹੈ। ਪਰ ਇਹਦੀਆਂ ਤਾਰਾਂ ਜਿਹੜੀਆਂ ਜੁੜਦੀਆਂ ਨੇ, ਜਿਹੜੀ ਵੱਡੀ ਨਲਾਇਕੀ ਹੈ ਪੰਜਾਬ ਸਰਕਾਰ ਦੀ ਹੈ ਕਿ ਚੋਰਾਂ ਨੂੰ ਜ਼ਿੰਮੇਵਾਰ ਬਣਾ ਕੇ ਇੱਕ ਸ਼ਹਿਰ ਦੀ ਵਾਂਗਡੋਰ ਸੰਭਾ ਦੇਣੀ ਤੇ ਉਹਨਾਂ ਡਾਕੂਆਂ ਨੂੰ, ਗੁੰਡਿਆਂ ਲੋਕਾਂ ਨੂੰ ਇੱਥੇ ਬਿਠਾ ਦੇਣਾ, ਕਾਬਜ਼ ਕਰਾ ਦੇਣਾ, ਜਿਹੜੇ ਲੋਕਾਂ ਨੂੰ ਲੁੱਟ ਕੇ ਚੋਰੀਆਂ ਕਰਕੇ ਸਮਾਨ ਦੱਬਦੇ ਆ। ਇਹਨਾਂ ਤੋਂ ਕੀ ਆਸਾਂ ਕਰ ਸਕਦੇ ਆ? ਸਿੱਧਮ ਸਿੱਧਾ ਇੱਥੋਂ ਦਾ ਐਮਐਲਏ ਦੇਵਮਾਨ, ਇੱਥੋਂ ਦਾ ਨਗਰ ਕੌਂਸਲ ਦੇ ਪ੍ਰਧਾਨ, ਇੱਥੋਂ ਦਾ ਕਰਮਚਾਰੀ, ਅਧਿਕਾਰੀ, ਅਫਸਰ ਤੇ ਪੰਜਾਬ ਸਰਕਾਰ ਇਹਦੀ ਸਿੱਧਮ ਸਿੱਧੀ ਜ਼ਿੰਮੇਵਾਰ।
ਇਹ ਈਓ ਸਾਹਿਬ ਦੀ ਕੋਠੀ ਆ ਗੁਰਚਰਨ ਸਿੰਘ ਦੀ, ਕਾਗਜ਼ਾਂ 'ਚ ਉਹਨਾਂ ਕੋਲੇ ਆ, ਉਹਨਾਂ ਦੀ ਰਿਹਾਇਸ਼ ਹੈ, ਸਰਕਾਰੀ ਜਗ੍ਹਾ, ਉਹ ਸਰਕਾਰੀ ਮੁਲਾਜ਼ਮ ਨੇ। ਕਿਵੇਂ ਦੇਖਦੇ ਹੋ ਜਗ੍ਹਾ ਤੋਂ ਚੋਰੀ ਹੋਇਆ ਸਮਾਨ ਮਿਲਣਾ?
ਦੇਖੋ, ਜੇ ਸਰਕਾਰੀ ਕਰਮਚਾਰੀ ਅਧਿਕਾਰੀ ਦੀ ਕੋਠੀ ਹੈ ਤਾਂ ਉਹਨਾਂ ਨੂੰ ਇਹ ਗੌਰ ਚਾਹੀਦੀ ਹੈ ਕਿ ਮੇਰੀ ਸਰਕਾਰੀ ਰਿਹਾਇਸ਼ ਦੇ ਵਿੱਚ ਕੀ ਕੁਝ ਹੋ ਰਿਹਾ। ਫਿਰ ਇਹਦਾ ਮਤਲਬ ਜੇ ਇਹ ਕੁਝ ਹੋਇਆ ਉਰੇ ਤਾਂ ਉਹਨਾਂ ਦੀ ਮਿਲੀ ਭੁਗਤ ਨਾਲ ਹੀ ਹੋਇਆ, ਉਹ ਵਿੱਚ ਮਿਲੇ ਹੋਏ ਆ। ਤੇ ਉਸ ਤੋਂ ਬਾਅਦ ਜਿਹੜਾ ਬਰਾਮਦ ਹੋ ਰਿਹਾ ਈਓ ਸਾਹਿਬ ਦੇ ਵੀ ਸਾਹਮਣੇ ਹੈ, ਤਾਂ ਇਹਦੇ ਵਿੱਚ ਈਓ ਵੀ ਓਨਾ ਹੀ ਦੋਸ਼ੀ ਹੈ ਜਿੰਨੀ ਕਿ ਪੰਜਾਬ ਸਰਕਾਰ ਹੈ, ਪੱਪੂ ਪੰਕਜ ਹੈ, ਇਹ ਸਾਰੇ ਮਿਲੇ ਗਿਲੇ ਹੈ। ਜਿਹੜਾ ਸਮਾਨ ਪੱਪ ਟਰਾਲੀਆਂ ਚੋਰੀ ਹੋ ਕੇ ਵਿਕੀਆਂ ਨੇ ਤਾਂ ਫਿਰ ਇਹਨਾਂ ਦੇ ਹਿੱਸੇ ਪੂਰੇ ਬਰੋਬਰ ਪਏ ਨੇ ਸਾਰਿਆਂ ਦੇ। ਜਿੰਨਾ ਸਮਾਨ ਚੋਰੀ ਕਰਕੇ ਲਿਆਏ ਨੇ, ਸਾਰੇ ਰਲ ਕੇ ਲੈ ਕੇ ਆਏ ਨੇ, ਮਤਲਬ ਇਹ ਸਾਰੇ ਇਹਦੇ ਵਿੱਚ ਦੋਸ਼ੀ ਨੇ, ਦੋਸ਼ੀ ਕਰਾਰ ਦਿੰਦੇ ਹਾਂ। ਸਾਰਿਆਂ ਤੇ ਸਖਤ ਕਾਰਵਾਈ ਹੋਵੇ, ਸਖਤ ਕਾਰਵਾਈ ਹੋ ਕੇ ਨਾ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਖਤ ਐਕਸ਼ਨ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਕੀਤਾ ਜਾਊ।
ਟਰਾਲੀਆਂ ਦਾ ਸਮਾਨ ਵੀ ਬਰਾਮਦ ਕਰਾਇਆ ਜੀ, ਸਾਰਾ ਕੁਝ। ਅੱਜ ਤਾਂ ਜੱਗੋ ਤੇਰਵੀਂ ਹੋ ਗਈ ਜੀ। ਸਰਕਾਰੀ ਕੋਠੀ ਦੇ ਵਿੱਚ ਜੇਸੀਬੀ ਲਾ ਕੇ ਪੁਲਿਸ ਪ੍ਰਸ਼ਾਸਨ, ਮੀਡੀਆ ਔਰ ਕਮੇਟੀ ਦੇ ਅਫਸਰ, ਸਟਾਫ, ਨਾਇਬ ਤਹਿਸੀਲਦਾਰ ਸਾਹਿਬ, ਉਹਨਾਂ ਦੇ ਸਾਹਮਣੇ ਕਿਸਾਨ ਜਥੇਬੰਦੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਹੇਠਾਂ ਅੱਜ ਅਸੀਂ ਜੇਸੀਬੀ ਨਾਲ ਉੱਥੇ ਜੀ ਟਰਾਲੀਆਂ ਦੇ ਬੈੱਡ ਤੇ ਹੋਰ ਬਹੁਤ ਸਮਾਨ, ਸਾਡੇ ਚੱਪਲਾਂ ਚੋਰੀ ਹੋਈਆਂ, ਚਮਚੇ, ਕੂਕਰ, ਫਰਾਟੇ, ਟੇਬਲ ਫੈਨ, ਰਜਾਈ, ਸਰਾਣਾ, ਚਾਦਰ, ਹਰ ਸਮਾਨ ਸਾਡਾ ਚੋਰੀ ਹੋਇਆ।
ਹੂੰ ਉਹ ਵੀ ਹੂੰ ਨਾਇਬ ਤਹਿਸੀਲਦਾਰ ਸਾਹਿਬ ਦੀ। ਅੱਛਾ ਜੀ।
ਇਹ ਤਾਂ ਅਜੇ ਸ਼ੁਰੂਆਤ ਹੈ, ਅਜੇ ਪੈਰ ਪੈਰ ਤੇ ਦੇਖਿਓ ਕੀ ਕੀ ਹੈ। ਲੇਕਿਨ ਇੱਥੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਤੇ ਕਿਸਾਨ ਆਗੂ ਹੋਣ ਦੇ ਨਾਤੇ ਪੰਜਾਬ ਪੁਲਿਸ ਨਾਭਾ ਜਿਹੜੀ ਆ, ਉਹਨਾਂ ਨੂੰ ਮੈਂ ਸਲੂਟ ਕਰਦਾ ਵੀ ਉਹ ਪੈਰ ਪੈਰ ਤੇ ਉਹ ਵੀ ਪੂਰੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰ ਰਹੇ ਨੇ।
ਹਾਂਜੀ। ਹੂੰ
ਹੁਣ ਇੱਥੇ ਇਹ ਆ ਅਫਸਰ ਦੀ ਕੋਠੀ ਦੇ ਵਿੱਚੋਂ ਜੀ ਬਰਾਮਦ ਹੋਇਆ। ਪਹਿਲਾਂ ਅਫਸਰ ਦੀ ਕੋਠੀ ਦੇ ਵਿੱਚ ਉਹ ਦੱਬਿਆ ਗਿਆ, ਫਿਰ ਅਫਸਰ ਦੀ ਕੋਠੀ ਦੇ ਵਿੱਚੋਂ ਕੱਢਿਆ ਗਿਆ, ਸਰਕਾਰੀ ਜੇਸੀਬੀ ਨਾਲ ਕੱਢਿਆ ਗਿਆ।
ਹੂੰ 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 ਹੂੰ
ਤਾਂ ਹੁਣ ਇੱਥੇ ਅਫਸਰ ਤੇ ਵੀ ਕਾਰਵਾਈ ਬਣਦੀ ਹੈ, ਉਸ ਅਫਸਰ ਤੇ ਵੀ ਕਾਰਵਾਈ ਬਣਦੀ ਹੈ ਜਿਹਦੇ ਨਾਂ ਤੇ ਉਹ ਕੋਠੀ ਅਲਾਟ ਹੈ।
ਹੂੰ ਹੂੰ
ਤਾਂ ਉਹ ਅਲਾਟ ਆਪਣੇ ਨਾਭਾ ਈਓ ਸਾਹਿਬ ਤੇ ਹੈ, ਉਧਰੋਂ ਮੈਡਮ ਪ੍ਰਧਾਨ ਪ੍ਰਧਾਨ ਸੁਜਾਤਾ ਜੀ ਉਹਨਾਂ ਤੇ, ਉਹਨਾਂ ਦਾ ਪਤੀ ਮਨੀਸ਼ ਚਾਵਲਾ ਉਰਫ ਪੰਕਜ ਪੱਪੂ, ਇਹ ਸਾਰਾ ਤਾਣਾ ਬਾਣਾ ਜਿਹੜਾ ਇਹ ਰਾਜ।
ਹਾਂਜੀ। ਹਾਂਜੀ। ਹਾਂਜੀ ਜੀ। ਜੀ ਜੀ। ਹੁਣ ਤੁਸੀਂ ਕੀ ਮੰਗ ਕਰਦੇ ਹੋ? ਹਾਂਜੀ।
ਅੱਜ ਤਾਂ ਕਹਿੰਦੇ ਆ ਜੀ ਦੁੱਧ ਦਾ ਦੁੱਧ ਹੋਵੇ, ਪਾਣੀ ਦਾ ਪਾਣੀ ਹੋਵੇ।
ਹੂੰ
ਜਿਨ੍ਹਾਂ ਨੇ ਸ਼ਹਿਰ ਦਾ ਨਾਮ ਬਦਨਾਮ ਕਰਿਆ, ਜਿਨ੍ਹਾਂ ਨੂੰ ਰੁਤਬੇ ਮਿਲੇ, ਅਫਸਰਸ਼ਾਹੀ ਮਿਲੀ, ਉਹਨਾਂ ਨੇ ਇਹ ਮਾੜੇ ਕੰਮ ਕਰੇ ਨੇ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ, ਜਲਦੀ ਹੀ ਉਹ ਸਲਾਖਾਂ ਦੇ ਪਿੱਛੇ ਹੋਣੇ ਚਾਹੀਦੇ ਨੇ।
ਹੂੰ
ਇਹ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ, ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਕਰਦੇ ਆ। ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਗੱਲ ਕਰਦੇ ਆ, ਕਾਨੂੰਨ ਦਾ ਹੀ ਸਤਿਕਾਰ ਕਰਦੇ।
ਹਾਂਜੀ। ਜੇ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ ਤਾਂ ਫਿਰ ਕਿਸਾਨ ਜਥੇਬੰਦੀਆਂ ਦਾ ਅਗਲਾ ਕਦਮ ਕੀ ਹੋਊਗਾ?
<laughs> ਇਹ ਤਾਂ ਜੀ ਨਹੀਂ, ਦੇਖੋ ਫਿਰ ਤਾਂ ਤੁਹਾਨੂੰ ਪਤਾ ਹੀ ਹੈ ਝੰਡੇ ਡੰਡਾ ਪੈਣਾ, ਫਿਰ ਹੋਰ ਕੀ ਹੈ ਜੀ।
ਨਹੀਂ ਚਲੋ ਹਾਂ ਜੀ, ਠੀਕ ਹੈ ਜੀ ਪ੍ਰਧਾਨ ਜੀ, ਧੰਨਵਾਦ ਜੀ।
ਠੀਕ ਹੈ ਜੀ, ਵਾਹਿਗੁਰੂ।
ਮੈਂ ਨਾਭਾ ਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਫਤਿਹ ਦੀ ਸਾਂਝ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕਿ ਪਿਛਲੇ ਦੋ ਢਾਈ ਮਹੀਨੇ ਤੋਂ ਮਸਲਾ ਬਹੁਤ ਹੀ ਨਗਰ ਕੌਂਸਲ ਦੇ ਗਰਮਾਇਆ ਪਿਆ ਸੀ। ਸ਼੍ਰੀਮਤੀ ਸੁਜਾਤਾ ਚਾਵਲਾ ਦੇ ਘਰ ਵਾਲਾ ਪੰਕਜ ਪੱਪੂ ਹੈ ਜਿਹੜਾ, ਉਹ ਆਪ ਹੁਦਰੀਆਂ ਕਰਕੇ ਲੁੱਟ ਖਸੁੱਟ ਕਰ ਰਿਹਾ ਸੀ। ਪਹਿਲਾਂ ਇਹਨੇ ਕਿਸਾਨਾਂ ਦੀਆਂ ਜਿਹੜੇ ਟਰਾਲੀਆਂ ਸੀ, ਉਹਨਾਂ ਸਮਾਨ ਸੀ ਜਿਹੜਾ ਇਹਨਾਂ ਦੇ ਪਿਤਾ ਜੀ ਦੇ ਗਡਾਊਨ ਚੋਂ ਮਿਲਿਆ, ਉਹਨੂੰ ਵੀ ਇਹਨੇ ਇਗਨੋਰ ਕੀਤਾ, ਇਹ 'ਤੇ ਪਰਚਾ ਦਰਜ ਹੋਇਆ।
ਜੀ।
ਚਲੋ ਕਾਨੂੰਨ ਆਪਣੇ ਪ੍ਰਕਿਰਿਆ ਦੇ ਰਾਹੀਂ ਇਹਦੇ ਤੇ ਕਾਰਵਾਈ ਕਰ ਰਿਹਾ, ਪਰੰਤੂ ਹੁਣ ਕਿਸਾਨ ਵੀਰਾਂ ਨੇ ਇੱਕ ਹੋਰ ਇਹਦਾ ਪਿੱਛੇ ਜੇ ਇਹਨੇ ਸੋਫਾ ਚੱਕ ਕੇ ਕਮੇਟੀ ਦੇ ਨਗਰ ਕੌਂਸਲ ਦੇ ਸੋਫੇ ਚੱਕ ਕੇ ਆਪਣੀ ਦੁਕਾਨ ਤੇ ਲੈ ਗਿਆ, ਉਹ ਵੀ ਇਹਨੇ ਬਲੇਮ ਲਾਈ ਗਿਆ ਵੀ ਜੀ ਇਹ ਤਾਂ ਕਿਸੇ ਨੇ ਠੀਕ, ਤਾਂ ਚਲੋ ਉਹ ਵੀ ਠੀਕ ਹੈ।
ਸ਼ਰਾਰਤ ਕੀਤੀ।
ਅੱਜ ਜਿਹੜਾ ਕਿਸਾਨ ਵੀਰਾਂ ਨੂੰ ਕੱਲ੍ਹ ਦਾ ਧਰਨਾ ਲਾਈ ਬੈਠੇ ਨੇ ਉਹ, ਉਹਨਾਂ ਦਾ ਟਰਾਲੀਆਂ ਦਾ ਸਮਾਨ ਸੀ ਜਿਹੜਾ ਉਹ ਅੱਜ ਈਓ ਨਗਰ ਕੌਂਸਲ ਦੀ ਸਰਕਾਰੀ ਰਿਹਾਇਸ਼ ਚੋਂ ਮਿਲਿਆ।
ਹਾਂਜੀ।
ਈਓ ਨਗਰ ਕੌਂਸਲ ਨੂੰ ਅਸੀਂ ਬੇਨਤੀ ਕੀਤੀ ਸੀ ਵੀ ਇਹ ਕਿਸ ਕਪੈਸਿਟੀ ਦੇ ਵਿੱਚ ਤੂੰ ਜਿਹੜੀ ਕੋਠੀ ਆ ਉਹਨੂੰ ਯੂਜ਼ ਕਰਨ ਨੂੰ ਦਿੱਤੀ ਹੋਈ ਹੈ, ਪਰੰਤੂ ਈਓ ਸਾਹਿਬ ਹੈ ਜਿਹੜਾ ਉਹ ਨਖਿੱਧ ਬੰਦਾ, ਉਹ ਈਓ ਕਹਿਣ ਦੇ ਮੈਂ ਕਹੂੰਗਾ ਕਾਬਲ ਨਹੀਂ ਹੈਗਾ, ਉਹ ਡਿਊਟੀ ਦੇ ਕਾਬਲ ਨਹੀਂ ਹੈਗਾ।
ਹੂੰ
ਉਹਨੂੰ ਸਰ ਪੰਜਾਬ ਸਰਕਾਰ ਨੂੰ ਉਹਨੂੰ ਟਰਮੀਨੇਟ ਕਰਨਾ ਚਾਹੀਦਾ। ਜਿਸ ਦਿਨ ਦਾ ਉਹ ਆਇਆ ਉਹ ਪਤਾ ਨਹੀਂ ਈਓ ਘੱਟ ਤੇ ਉਹ ਸੁਜਾਤਾ ਚਾਵਲਾ ਜੀ ਦੇ ਪਤੀ ਪੰਕਜ ਪੱਪੂ ਦਾ ਜ਼ਿਆਦਾ ਇੰਪਲਾਈ ਲੱਗਦਾ ਸਾਨੂੰ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਸ ਤੇ ਵੀ ਜਿਹੜਾ ਈਓ ਦੀ ਸਰਕਾਰੀ ਰਿਹਾਇਸ਼ ਦੇ ਵਿੱਚੋਂ ਸਮਾਨ ਮਿਲਿਆ ਈਓ ਤੇ ਤੇ ਉਸ ਸਮੇਂ ਦੀ ਪ੍ਰਧਾਨ ਸ਼੍ਰੀਮਤੀ ਸੁਜਾਤਾ ਚਾਵਲਾ ਤੇ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਤੇ ਇੱਕ ਉਹ ਸਭ ਤੋਂ ਵੱਡਾ ਸਾਡੇ ਕਾਉਂਸਲਰਾਂ ਤੇ ਬਲੇਮ ਲਾਉਂਦਾ ਵੀ ਇਹਨਾਂ ਨੇ ਨੋ ਕੌਨਫੀਡੈਂਸ ਤੇ ਪੈਸੇ ਲੈ ਕੇ ਸਾਈਨ ਕਰੇ ਨੇ। ਇੱਕ ਵੀ ਸਾਡਾ ਅਜਿਹਾ ਕਾਉਂਸਲਰ ਨਹੀਂ ਹੈਗਾ ਜਿਹਨੇ ਕਿਸੇ ਨੇ ਕੋਈ ਵੀ ਡਿਮਾਂਡ ਕਰੀ ਹੋਵੇ ਜਾਂ ਪੈਸਾ ਲੈ ਕੇ ਸਾਈਨ ਕਰਿਆ। ਪਰੰਤੂ ਮੈਂ ਤੁਹਾਡੇ ਮਾਧਿਅਮ ਰਾਹੀਂ ਉਸ ਮੈਂ ਵੀਰ ਨੂੰ ਪੁੱਛਣਾ ਚਾਹਾਂਗਾ, ਜਿਹੜੇ ਪੰਜ ਜਾਂ ਛੇ ਕਾਉਂਸਲਰ ਇਹਨੇ ਬਾਹਰ ਭੇਜੇ ਸੀ ਗੱਡੀ ਦਾ ਕਿਰਾਇਆ ਦੇ ਕੇ ਤੇ ਉਹਨਾਂ ਦਾ ਜੇਬ ਖਰਚਾ ਦੇ ਕੇ, ਉਹਨਾਂ ਨੂੰ ਕਿੰਨੇ ਕਿੰਨੇ ਪੈਸੇ ਦੇ ਕੇ ਹਰਿਦੁਆਰ ਤੇ ਸ਼੍ਰੀ ਖਾਟੂ ਸ਼ਾਮ ਜੀ ਦੇ ਭੇਜਿਆ ਸੀ, ਉਹ ਗੁਰੂ ਘਰ ਚੜ੍ਹ ਕੇ ਜਾਂ ਪੀਰ ਬਾਬੇ ਦੇ ਚੜ੍ਹ ਕੇ ਉਹ ਸਹੁੰ ਖਾ ਕੇ ਕਹੇ ਵੀ ਮੈਂ ਉਹਨਾਂ ਨੂੰ ਕੁਛ ਵੀ ਨਹੀਂ ਪੈਸੇ ਦਿੱਤੇ ਸੀ।
ਖਾਟੂ ਸ਼ਾਮ, ਖਾਟੂ ਸ਼ਾਮ। ਪ੍ਰਧਾਨ ਜੀ, ਇੱਕ ਇੱਕ ਗੱਲ ਇਹ ਹੈ, ਇਹ ਈਓ ਸਾਹਿਬ ਕਹਿੰਦੇ ਨੇ ਇਹਨਾਂ ਦਾ ਨਾ ਪਝੱਤਰ ਸੌ ਰੁਪਇਆ ਹਰ ਮੰਥ ਪੰਜਾਬ ਸਰਕਾਰ ਵੱਲੋਂ ਕੱਟਿਆ ਜਾਂਦਾ ਕੋਠੀ ਦਾ, ਪਰੰਤੂ ਕੱਟੇ ਤਾਂ ਈਓ ਸਾਹਿਬ ਦੇ ਜਾਂਦੇ ਨੇ ਤਨਖਾਹ ਚੋਂ ਪੈਸੇ। ਇਹ ਈਓ ਸਾਹਿਬ ਦਾ ਹੀ ਗੱਲ ਦਾ ਬਿਆਨ ਹੈ। ਤਾਂ ਕੋਠੀ ਵਰਤ ਰਿਹਾ ਪ੍ਰਧਾਨ ਦਾ ਜਿਹੜਾ ਪਤੀ ਹੈ, ਉਹ ਕਿਸ ਕਪੈਸਿਟੀ ਨਾਲ ਵਰਤ ਰਿਹਾ ਜੀ?
ਇਹ ਈਓ ਸਾਹਿਬ ਵਧੀਆ ਜਵਾਬ ਦੇ ਸਕਦੇ ਨੇ ਕਿਉਂਕਿ ਉਹਦੇ ਕੋਲੇ ਕੋਈ ਅਧਿਕਾਰ ਨਹੀਂ ਹੈਗਾ।
ਜੀ
ਕੀ ਈਓ ਸਾਹਿਬ ਨੇ ਰਿਟਰਨ ਦੇ ਵਿੱਚ ਜਾਂ ਕੋਈ ਹੋਰ ਉਹਨੇ ਉਹਨੂੰ ਅਧਿਕਾਰ ਦਿੱਤਾ?
ਹਾਂ,
ਇਹ ਸਾਰੇ ਦਾ ਸਾਰਾ ਗੁਨਾਹਗਾਰ ਹੈ ਜਿਹੜਾ ਈਓ ਨਗਰ ਕੌਂਸਲ ਨਾਭਾ।
ਹਾਂਜੀ ਜੀ ਜੀ।
ਨਹੀਂ, ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਹੈਗਾ ਜੀ ਵੀ ਜਿਵੇਂ ਈਓ ਸਾਹਿਬ ਕਹਿ ਰਹੇ ਨੇ ਮੇਰਾ ਤਾਂ ਪਿੰਡ ਅੱਠ ਕਿਲੋਮੀਟਰ ਨੇੜੇ ਹੈ ਜੀ, ਵੀ ਮੈਂ ਤਾਂ ਉੱਥੇ ਚਲਾ ਜਾਂਦਾ ਸੀਗਾ, ਵੀ ਕੋਠੀ ਤਾਂ ਕੋਈ ਵੀ ਨਹੀਂ ਹੁੰਦਾ ਸੀਗਾ, ਸਾਡੀ ਮਸ਼ੀਨਰੀ ਖੜੀ ਹੁੰਦੀ ਹੈ ਜੀ।
ਨਹੀਂ, ਕੋਠੀ ਦੇ ਵਿੱਚ ਇਹਦਾ ਪ੍ਰਿੰਸੀਪਲ ਆ ਜਿਹੜੀ ਕੋਠੀ ਜਿਹੜੀ ਹੈ ਈਓ ਨਗਰ ਕੌਂਸਲ ਗੁਰਚਰਨ ਸਿੰਘ ਨਾਭਾ ਦੇ ਨਾਂ ਤੇ ਅਲਾਟ ਹੋਈ ਹੋਈ ਹੈ।
ਹੂੰ ਹੂੰ
ਜੇ ਇਸ ਕੋਠੀ ਦੇ ਵਿੱਚ ਨਹੀਂ ਰਹਿੰਦਾ ਸੀ ਤਾਂ ਉਹਨਾਂ ਨੂੰ ਕੀ ਐਂਡ ਲੌਕ ਲਾਉਣਾ ਚਾਹੀਦਾ ਸੀ ਤੇ ਚਾਬੀ ਆਪਣੇ ਕੋਲ ਰੱਖਣੀ ਚਾਹੀਦੀ ਸੀ।
ਉਹ ਕਹਿੰਦੇ ਸਾਡੀ ਮਸ਼ੀਨਰੀ ਖੜਦੀ ਹੈਗੀ ਜੀ ਉਰੇ।
ਸਰਕਾਰੀ ਮਸ਼ੀਨਰੀ
ਮਸ਼ੀਨਰੀ ਖੜਦੀ ਆ ਤਾਂ ਉਹਦੇ ਵਿੱਚ ਚੌਂਕੀਦਾਰ ਨੂੰ ਬਕਾਇਦਾ ਡਿਪਿਊਟ ਹੋਣਾ ਚਾਹੀਦਾ, ਚੌਂਕੀਦਾਰ ਡਿਪਿਊਟ ਹੈ। ਉੱਥੋਂ ਜੇ ਮਸ਼ੀਨਰੀ ਖੜਦੀ ਸੀ ਤਾਂ ਬਕਾਇਦਾ ਗੇਟ ਪਾਸ ਬਣ ਕੇ ਮਸ਼ੀਨਰੀ ਐਂਟਰ ਹੋਣੀ ਚਾਹੀਦੀ ਤੇ ਬਾਹਰ ਨਿਕਲਣੀ ਚਾਹੀਦੀ ਹੈ।
ਜੀ।
ਉੱਥੇ ਕੀ ਹੈ, ਖੁੱਲ੍ਹਾ ਦਰਵਾਜ਼ਾ ਪਿਆ, ਜਿਹੜਾ ਮਰਜ਼ੀ ਕੋਈ ਚੀਜ਼ ਖੜਾ ਜਾਂਦਾ।
Thank you ਜੀ।
ਜਿਹੜਾ ਕਮੇਟੀ ਦੇ ਵਿੱਚ ਸਮਾਨ ਮਿਲਿਆ ਗਿਆ ਜੀ ਕਮੇਟੀ ਦੀ ਈਓ ਸਾਹਿਬ ਦੀ ਕੋਠੀ ਦੇ ਵਿੱਚੋਂ।
ਉਹ ਖੜ ਜਾ ਯਾਰ।
ਦੇਖੋ, ਅੱਜ ਬੜਾ ਨਮੋਸ਼ੀ ਦਾ ਦਿਨ ਹੈ ਕਿ ਚੋਰ ਵੱਲੋਂ ਤੁਸੀਂ ਰਾਤ ਦੇਖਿਆ ਸੀ ਲਾਈਵ ਹੋ ਕੇ, ਵੈਸੇ ਤਾਂ ਉਹਨੇ ਰਾਤ ਇਹ ਹਿੰਟ ਦੇ ਦਿੱਤੀ ਸੀ ਆਪਦੇ ਵੀ ਇਹ ਗਲਤੀ ਹੋ ਚੁੱਕੀ ਆ ਮੇਰੇ ਤੋਂ, ਤੇ ਅੱਜ ਉਹ ਸਮਾਨ ਸਾਰਿਆਂ ਦੀ ਹਾਜ਼ਰੀ ਦੇ ਵਿੱਚ, ਹੁਣ ਇਹ ਨਹੀਂ ਕਹਿ ਸਕਦਾ ਵੀ ਫਲਾਣਾ ਸਿੱਟ ਗਿਆ, ਫਲਾਣਾ ਸਿੱਟ ਗਿਆ, ਸਾਰੇ ਪ੍ਰੈਸ ਉੱਥੇ ਸੀਗੀ, ਸਾਰਾ ਕੁਝ ਉੱਥੇ ਸੀਗਾ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇੱਥੋਂ ਸਮਾਨ ਟਰੋਲੀਆਂ ਦਾ ਕੱਢਿਆ ਗਿਆ ਗਾ।
ਇੱਕ ਯਾਰ ਤੂੰ ਇਹਨੂੰ ਪਿੱਛੇ ਜੀ।
ਤੇ ਬਾਕੀ ਅਸੀਂ ਕਿਸਾਨ ਭਰਾਵਾਂ ਤੋਂ ਮਾਫੀ ਵੀ ਮੰਗਦੇ ਹਾਂ, ਕਿਉਂ ਇਹ ਇਹ ਬੰਦੇ ਨੇ ਸਾਡਾ ਦਫ਼ਤਰ ਜਿੱਥੋਂ ਜਿੱਥੇ ਅਸੀਂ ਬਹਿਨੇ ਆ, ਉੱਠਦੇ ਆ ਸਾਰੇ, ਇਹਨਾਂ ਨੇ ਉਹਦਾ ਬਦਨਾਮ ਕਰਕੇ ਰੱਖਤਾ। ਇਕੱਲਾ ਇਹ ਨਹੀਂ, ਰਾਤ ਇਹਨੇ ਇੱਕ ਗੱਲ ਹੁੰਦੀ ਆ ਜਦੋਂ ਇਹਦੇ ਖਿਲਾਫ ਕੋਈ ਬੋਲਦਾ, ਇਹਦੇ ਲਈ ਇੱਕੋ ਗੱਲ ਹੁੰਦੀ ਆ ਵੀ ਪੈਸੇ ਮੰਗਦੇ ਨੇ ਜੀ ਐਮਸੀ ਮੇਰੇ ਤੋਂ। ਜੇ ਕੋਈ ਪਬਲਿਕ ਚੋਂ ਬੰਦਾ ਬੋਲਦਾ, ਪੈਸੇ ਮੰਗਦਾ ਜੀ ਮੇਰੇ ਤੋਂ ਇਹ। ਸੋ ਰਾਤ ਇਹਨੇ ਵੀਡੀਓ ਪਾਈ, ਉਹਦੇ ਸਾਰਾ ਕੁਝ ਪਹਿਲੀ ਵਾਰ ਤਾਂ ਇਹ ਸਾਰਾ ਕੁਝ ਕਰ ਗਿਆ ਸੀਗਾ।
ਜੀ।
ਤੇ ਅੱਜ ਕਿਸਾਨ ਭਰਾਵਾਂ ਦੇ ਨਾਲ ਨਾਲ ਅਸੀਂ ਐਮਸੀ ਭਾਈਚਾਰੇ ਨੂੰ ਤਾਂ ਬੁਲਾਇਆ ਵੀ ਇਹਨੇ ਰਾਤ ਸਾਰਿਆਂ ਤੇ ਇੱਕ ਕਿੱਚੜ ਉਛਲਿਆ ਵੀ ਇਹ ਵੀ ਪੈਸੇ ਲੈਂਦੇ ਨੇ।
ਉਹ ਚੱਲਿਆ।
ਤੁਹਾਡੇ ਸਾਹਮਣੇ ਸਾਰਿਆਂ ਨੇ ਲਾਈਵ ਦੇ ਵਿੱਚ ਵੀ ਇਕੱਲੇ ਇਕੱਲੇ ਬੰਦੇ ਨੇ ਕਿਹਾ ਵੀ ਤੂੰ ਲੈ ਕੇ ਆਇਆ ਜੀ, ਅਸੀਂ ਪੈਸੇ ਨਹੀਂ ਫੜੇ ਤੇਤੋਂ। ਜੇ ਤੇਰੀ ਸੀਟ ਗਈ ਆ ਤੇਰੀ ਬੋਲੀ ਕਰਕੇ, ਜਿਹੜਾ ਤੇਰਾ ਵਿਵਹਾਰ ਸੀ ਉਹਦੇ ਕਰਕੇ।
ਉਹ ਇਲਜ਼ਾਮ ਲਾ ਰਿਹਾ ਸੀ ਵੀ ਪ੍ਰੀਤ ਐਮਸੀ ਤੋਂ ਵੀ ਕੁਝ ਕੌਂਸਲਰਾਂ ਨੇ ਪੈਸੇ ਲਏ ਨੇ ਜੀ।
ਮੇਰੀ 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 ਬੇਨਤੀ, ਮੇਰੀ ਪ੍ਰੀ ਬੁਲਾ ਲਓ, ਮੇਰੀ ਬੇਨਤੀ ਇੱਕ ਸੁਣੋ ਜੀ, ਦੋ ਮਹੀਨੇ ਰਹਿ ਗਏ ਨੇ ਕਮੇਟੀ ਦੇ।
ਹਾਂਜੀ। ਹਾਂਜੀ ਹਾਂਜੀ, ਉਹ ਕਹਿ ਰਹੇ ਹਾਂ ਜੀ ਸਰ।
ਪ੍ਰੀਤ ਜੀ ਨੂੰ ਜੇ ਐਮਐਲਏ ਸਾਹਿਬ ਕਹਿਣਗੇ ਜਾਂ ਕੋਈ ਕਹੂਗਾ ਤਾਂ ਹੀ ਗੱਲ ਆ, ਉਹ ਇਹਨਾਂ ਦੀ ਅੰਡਰਸਟੈਂਡਿੰਗ ਆ।
ਜੀ ਸਰ। ਜੀ।
ਫਿਰ ਮਤਲਬ ਅੱਠ ਅਸੀਂ ਖੜੇ ਆ, ਅੱਠ ਅਸੀਂ ਖੜੇ ਆਂਗੇ, ਬਾਕੀ ਐਮਸੀ ਸਾਹਿਬ ਆ, ਆ ਜਾਂਦੇ ਨੇ, ਸੋਲਾਂ ਸਤਾਰਾਂ ਅਸੀਂ ਐਮਸੀ ਆਂਗੇ।
ਉਹ ਯਾਰ ਉੱਪਰ ਕਰ ਲੈ ਆਪਣਾ ਤੂੰ। ਜੀ ਸਰ।
ਸਾਡੇ ਚੋਂ ਤਾਂ ਪ੍ਰੀਤ ਜੀ ਨੇ ਕਿਸੇ ਨੂੰ ਪੈਸੇ ਦਿੱਤੇ ਨਹੀਂ ਹੈਗੇ।
ਜੀ।
ਦੇਖੋ ਉਹਦੇ ਮਨ ਕਹੀ ਜੇ ਪੈਸੇ ਤਾਂ ਉਹਨੇ ਬਹੁਤ ਨੂੰ ਦਿੱਤੇ ਨੇ, ਫਿਰ ਵਾਪਸ ਮੰਗਦਾ ਫਿਰਦਾ ਸੀਗਾ।
ਜੀ। ਹੂੰ ਇਹ ਆਰੋਪ ਤੁਹਾਡੇ ਤੇ ਲੱਗ ਰਹੇ ਸੀਗੇ। ਤੇ ਜਿਹੜਾ ਅੱਜ ਸਮਾਨ ਮਿਲਿਆ ਕਿਸਾਨ ਭਰਾਵਾਂ ਨੇ, ਦੇਖੋ ਜਿਹੜਾ ਕੱਲ ਦੇ ਧਰਨੇ ਤੇ ਬੈਠੇ ਨੇ, ਹੈ ਨਾ ਜੀ, ਪੂਰੀ ਰਾਤ ਵੀ ਬੈਠੇ ਰਹੇ ਨੇ।
ਨਹੀਂ ਆਰੋਪ ਨਹੀਂ, ਹੁਣ ਇਹਨੂੰ ਆਰੋਪ ਨਹੀਂ ਕਹੋਗੇ, ਹੁਣ ਸਾਬਤ ਹੋ ਗਿਆ।
ਹਾਂਜੀ। ਜੀ ਸਰ।
ਦੇਖੋ ਆਰੋਪ ਉਹਨੂੰ ਕਹਿੰਦੇ ਨੇ ਵੀ ਸਾਬਤ ਨਹੀਂ ਹੋਇਆ।
ਹਾਂਜੀ।
ਸੋਫੇ ਸੀਗੇ, ਦੇਖੋ ਜਿਹਨੇ ਮੰਨਣਾ ਨਹੀਂ ਨਾ ਉਹਨੇ ਮੰਨਣਾ ਹੀ ਨਹੀਂ ਹੈਗਾ।
ਹੂੰ
ਸੋਫੇ ਉਹਨੇ ਆਪ ਵੀਡੀਓ ਪਾਈ ਆਪਦੇ ਦਫ਼ਤਰ ਦੀ ਵੀ ਮੈਂ ਦਫ਼ਤਰ ਖੋਲ ਰਿਹਾ ਜੀ, ਆਹ ਬਾਈ ਤੇਈ ਦੇ ਕੰਮ ਕਰਾਊਂ, ਮੈਂ ਫਲਾਣਾ ਕਰਾਊਂ।
ਜੀ।
ਉਹ ਸੋਫੇ ਦੇ ਵਿੱਚ ਸੀਗੇ, ਉੱਥੇ ਹੀ ਫੜੇ ਗਏ ਨੇ, ਸਾਨੂੰ ਤਾਂ ਪਤਾ ਨਹੀਂ ਸੀਗਾ।
ਜੀ। ਹਾਂਜੀ। ਹੂੰ
ਸਾਰਿਆਂ ਨੇ ਕਿਹਾ ਵੀ ਸੋਫੇ ਪਏ ਨੇ, ਉਹ ਸਾਬਤ ਹੋਏ। ਟਰੈਲੀਆਂ ਉੱਥੇ ਜੋ ਵੀ ਪਾਰਟਸ ਮਿਲੇ ਪਹਿਲਾਂ ਇਹਦੇ ਉਹਦੇ ਘਰ ਤੋਂ ਮਿਲੇ। ਐਂ ਕੌਣ ਸਿੱਟ ਗਿਆ ਜੀ, ਦੱਸੋ ਮੈਨੂੰ?
ਜੀ। ਹੂੰ ਹੂੰ
ਕਹਿਣਾ ਸੌਖਾ, ਹੁਣ ਇਹ ਤੀਜਾ ਇਹ ਵੀ ਨਹੀਂ ਮੈਂ ਕਰਿਆ ਜੀ।
ਹੂੰ
ਇਹੋ ਜਿਹਾ ਕੁਛ ਵੀ ਨਹੀਂ, ਇੱਕ ਚੋਰ ਹੈ, ਚੋਰ ਹੀ ਸਾਬਤ ਹੁੰਦੀ ਹੈ, ਪਰਮਾਤਮਾ ਦੇਖਦਾ ਹਰ ਥਾਂ ਤੇ ਸਾਬਤ ਕਰ ਰਿਹਾ ਉਹ ਸਾਬਤ ਵੀ ਤੂੰ ਝੂਠਾ, ਸਾਰੇ ਸੱਚੇ ਨੇ।
ਜੀ।
ਬੋਲੂ ਪ੍ਰਧਾਨ ਜੀ, ਜਿੱਥੇ ਤੱਕ ਲੱਗ ਰਿਹਾ ਵੀ ਕਾਫੀ ਸਮਾਨ ਬਰਾਮਦ ਹੋ ਰਿਹਾ ਉਰੇ, ਵੀ ਹੋਰ ਵੀ ਕੋਈ ਉਮੀਦਾਂ ਹੈਗੀਆਂ ਨੇ ਜੀ?
ਦੇਖੋ ਕਿਸਾਨ ਭਰਾਵਾਂ ਨੂੰ ਜੇ ਕੋਈ ਇਨਫੋਰਮੇਸ਼ਨ ਹੈਗੀਆਂ ਨੇ ਤਾਂ ਹੀ ਉਹ ਫਿਰ ਰਹੇ ਨੇ, ਤਾਂ ਹੀ ਹਲੇ ਤੱਕ ਲੱਗੇ ਪਏ ਨੇਗੇ।
ਹੂੰ
ਦੇਖੋ ਸਮਾਨ ਤਾਂ ਉੱਥੋਂ ਬਹੁਤ ਆਇਆਗਾ, ਹੁਣ ਇਹ ਚੋਰ ਇਹ ਦੱਸ ਸਕਦਾ।
ਹੂੰ
ਹਾਲੇ ਚਲੋ ਸਰਕਾਰ ਦਾ ਥੋੜ੍ਹਾ ਜਿਹਾ ਹੱਥ ਹੈਗਾ ਇਹਦੇ ਤੇ, ਟਾਈਮ ਆਉਣ ਦਿਓ, ਸਾਰਾ ਕੁਝ ਪਤਾ ਲੱਗ ਜਾਣਾਗਾ।
ਜੀ।
ਹੈਗਾ ਜੀ ਪੈਸੇ ਲਿੱਤੇ ਹੋਏ ਨੇ, ਉਹਦਾ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਉਹ ਲੱਗ ਰਹੇ ਨੇ ਆਪਣੇ ਤੇ।
ਉਹ ਤੁਹਾਡੇ ਬਾਰੇ ਆਰੋਪ ਲਾਉਂਦਾ ਜੀ।
ਚੋਰ ਦਾ ਸਭ ਨੂੰ ਪਤਾ ਨਾ, ਚੋਰ ਦੇ ਪੈਰ ਨਹੀਂ ਹੁੰਦੇ। ਆਪੇ ਸਾਰੀਆਂ ਜਿਹੜੀਆਂ ਗੱਲਾਂ ਉਹ ਕਰਦਾ, ਆਪੇ ਉਹਨਾਂ ਦਾ ਜਵਾਬ ਦੇ ਦਿੰਦਾ।
ਇੱਧਰ ਮੂੰਹ ਕਰਕੇ ਜੀ। ਜੀ।
ਕਹਿੰਦਾ ਇੱਕ ਵੀ ਬੰਦਾ ਸਾਬਤ ਕਰ ਦੇਵੇ ਵੀ ਕਿਹਨੂੰ ਪੈਸੇ ਦਿੱਤੇ ਨੇ।
ਹੂੰ
ਪੈਸੇ ਤਾਂ ਉਹਨੇ ਦਿੱਤੇ ਹੋਏ ਨੇ, ਹੁਣ ਮੜਵਾਉਂਦਾ ਫਿਰਦਾ।
ਹੂੰ ਹੂੰ
ਚੋਰ ਆ ਸਿਰੇ ਦਾ, ਸਾਰਿਆਂ ਨੂੰ ਪਤਾ, ਹੁਣ ਤਾਂ ਸਾਬਤ ਵੀ ਹੋ ਗਿਆ। ਠੀਕ ਹੈ ਨਾ?
ਜਿਹੜੇ ਕੀ ਕਹਿਣਾ ਚਾਹੋਗੇ, ਇੱਕ ਕਿਸਾਨ ਭਰਾ ਜਿਹੜੇ ਕੱਲ ਕਮੇਟੀ ਦੇ ਬਾਹਰ ਬੈਠੇ ਸੀ, ਉਹਦੀ ਕੋਠੀ ਦੇ ਬਾਹਰ, ਅੱਜ ਸਮਾਨ ਬਰਾਮਦ ਹੋਇਆ ਉਸ ਦੇ ਬਾਰੇ?
ਦੇਖੋ, ਕਿਸਾਨ ਭਰਾ ਸਭ ਦੇ ਆ ਸਾਡੇ ਅੰਨਦਾਤਾ ਨੇ, ਠੀਕ ਹੈ ਨਾ?
ਜੀ।
ਸਾਰਾ ਸਿਸਟਮ ਹੈ ਕਿਸਾਨਾਂ ਨਾਲ ਚੱਲਦਾ। ਅਸੀਂ ਕਿਸਾਨਾਂ ਦੇ ਨਾਲ ਪਹਿਲਾਂ ਵੀ ਖੜੇ ਸੀ, ਹੁਣ ਵੀ ਖੜੇ ਹਾਂ, ਕਿਉਂਕਿ ਇਹਨਾਂ ਸਾਡਾ ਸਾਰੇ ਐਮਸੀ ਭਾਈਚਾਰੇ ਦਾ, ਸਾਡੇ ਨਾਭੇ ਦਾ ਨਾਂ ਬਦਨਾਮ ਕਰਤਾ।
ਹੂੰ
ਅਸੀਂ ਕਿਸਾਨਾਂ ਨਾਲ ਹਰ ਟਾਈਮ ਖੜੇ ਹਾਂ, ਕਿਉਂਕਿ ਸੱਚ ਨਾਲ ਖੜੇ ਹਾਂ। ਝੂਠ ਦਾ ਅਸੀਂ ਪਹਿਲਾਂ ਵੀ ਵਿਰੋਧ ਕਰਦੇ ਤੇ ਹੁਣ ਵੀ ਕਰਦੇ ਹਾਂ।
ਦੇਖੋ ਇੱਕ ਗੱਲ, ਸਾਰਾ ਨਾਭਾ ਇਹ ਤੋਂ ਤਪਿਆ ਹੋਇਆ ਸੀਗਾ, ਤੁਹਾਨੂੰ ਵੀ ਪਤਾ ਕਿ ਸਾਰਾ ਨਾਭਾ।
ਜੀ। ਹੂੰ
ਜੇ ਅੱਜ ਐਮਸੀਆਂ ਨੇ ਇੱਕ ਬਹੁਤ ਵੱਡਾ ਫੈਸਲਾ ਲੈ ਕੇ ਉਹਨੂੰ ਉਤਾਰਿਆ ਨਾ, ਤਾਂ ਇਹਦੇ ਲਈ ਪ੍ਰਸ਼ੰਸਾ ਕਰਨੀ ਬਣਦੀ ਆ ਸਾਰੇ ਐਮਸੀ ਭਾਈਚਾਰੇ ਦੀ, ਉਹ ਚਾਹੇ ਜਿਹੜੀ ਮਰਜ਼ੀ ਪਾਰਟੀ ਤੋਂ ਸੀਗਾ, ਕਿਉਂਕਿ ਇਹ ਹਰੇਕ ਬੰਦੇ ਦਾ ਇਹਨੇ ਅਪਮਾਨ ਕਰਿਆ ਹੋਇਆ ਸੀਗਾ।
ਹਾਂਜੀ। ਜੀ। ਹੂੰ
ਸੋ ਉਹਦੀ ਇਹਨੂੰ ਸਜ਼ਾ ਮਿਲੀ ਹੈਗੀ। ਅੱਗੋਂ ਪਰਮਾਤਮਾ ਗਾ, ਠੀਕ ਆ, ਦੇਰ ਆ ਅੰਧੇਰ ਨਹੀਂ ਹੈਗਾ, ਆ ਸਾਰਾ ਕੁਝ ਸਾਹਮਣੇ ਆ ਰਿਹਾ। ਸਾਰੇ ਨਾਭੇ ਦੇ ਲੋਕਾਂ ਨੂੰ, ਚੰਗੇ ਮੋਤਬਰ ਲੋਕਾਂ ਨੂੰ ਇਹ ਭੰਡਦਾ ਰਿਹਾ, ਸਿਆਣੇ ਬੰਦਿਆਂ ਨੂੰ, ਉਮਰ ਵਾਲਿਆਂ ਨੂੰ।
ਗੋਲੀ ਗੋਲੂ ਪ੍ਰਧਾਨ ਜੀ, ਜਿਵੇਂ ਲੱਗ ਰਿਹਾ ਵੀ ਰਾਤ ਲਾਈਵ ਹੋ ਕੇ ਉਹਨਾਂ ਨੇ ਵੀ ਇਹੀ ਗੱਲ ਕਹੀ ਸੀ ਵੀ ਮੈਂ ਬੇਕਸੂਰ ਆ, ਮੇਰੇ ਤੇ ਕੋਈ ਬੇ ਬੇਬੁਨਿਆਦ ਦੇ ਇਲਜ਼ਾਮ ਲੱਗ ਰਹੇ ਨੇ, ਵੀ ਤੁਹਾਡੇ ਉਹਨਾਂ ਬਾਰੇ ਕੀ ਕਹਿਣਾ ਹੈ?
ਦੇਖੋ ਚੋਰ ਕਦੋਂ ਮੰਨਦਾ ਹੁੰਦਾ ਜੀ? ਇਹਦਾ ਹਾਲੇ ਦਸ ਇਹਦੇ ਸਰਕਾਰ ਦਾ ਥੋੜਾ ਜਿਹਾ ਹੱਥ ਆ, ਮਦਦ ਕਰ ਰਹੀ ਆ। ਤੁਸੀਂ ਹੋਰ ਦੇਖੋ ਜੀ, ਛੱਡੋ, ਅੱਜ ਰਾਤ ਕੀ ਕਹਿ ਰਿਹਾ ਉਹ, ਜਿਹੜੀ ਜਿਨ੍ਹਾਂ ਨੇ ਮਦਦ ਕਰੀ, ਚਾਹੇ ਦਸ ਪੈਸੇ ਕਰੀ ਚਾਹੇ ਵੀਹ ਪੈਸੇ ਕਰੀ, ਪੁਲਿਸ ਨੇ ਕਿੰਨੀ ਮਦਦ ਕਰੀ, ਚਲੋ ਹੁੰਦਾ, ਠੀਕ ਹੈ ਨਾ।
ਹੂੰ
ਉਹ ਉਹਦਾ ਨਾਂ ਕੀ ਨਾ ਕਿਸਾਨੂ ਨਾਲ ਜੋੜਨ ਲੱਗੇ ਉਹ ਵੀ ਜੀ ਕਿਸਾਨੂ ਨੇ ਪਰਚਾ ਕਰਾਤਾ ਜੀ ਇਹਨਾਂ ਤੇ, ਉਹ ਕੌਣ ਹੁੰਦਾ?
ਉਹ ਉਹ ਹਾਂਜੀ।
ਠੀਕ ਹੈ ਨਾ। ਇਹ ਬੰਦਾ ਕਿਸੇ ਦਾ ਮਿੱਤ ਨਹੀਂ ਹੈਗਾ ਜੀ, ਨਾਲੇ ਚਾਹਾਂ ਪੀਂਦਾ ਜਾ ਕੇ, ਨਾਲੇ ਟੌਰਾਂ ਬਣਾਉਂਦਾ ਉੱਥੇ ਵੀ, ਦੇਖੋ ਜੀ ਅਸੀਂ ਬੈਠੇ ਹਾਂ ਅਫਸਰਾਂ ਕੋਲੇ ਬੈਠੇ ਹਾਂ ਫਲਾਣਾ, ਇਹ ਕਿਸੇ ਦਾ ਮਿੱਤ ਨਹੀਂ। ਆਉਣ ਤੇ ਸਮਾਂ ਆਉਣ ਤੇ ਦੇਖਿਆ ਉਧਰ ਨੂੰ ਹੋ ਗਿਆ ਜੀ ਉਹ।
ਹੂੰ
ਇਹਦਾ ਮਤਲਬ ਕਿ ਪੁਲਿਸ ਉਹਨਾਂ ਦੀ ਮੰਨਦੀ ਆ? ਬਦਨਾਮ ਇਹ ਹਰੇਕ ਬੰਦੇ ਨੂੰ ਬਦਨਾਮ ਮਿੰਟ ਲਾਉਂਦਾ ਕਰਨ ਨੂੰ ਬਦਨਾਮ।
ਕਹਿੰਦਾ ਕਈ ਮਹੀਨੇ ਤੋਂ ਜਾਲ ਬੁਣਿਆ ਜਾ ਰਿਹਾ ਸੀ, ਪ੍ਰੀਤ ਐਮਸੀ ਦਾ ਦੋਸਤ ਸੀ ਕਰਸਾਨੂ, ਕਈ ਮਹੀਨਿਆਂ ਤੋਂ ਮੇਰੀ ਘਰ ਵਾਲੀ ਤੇ ਤੇ ਮੇਰੇ ਤੇ ਇਹ ਇਹ ਜਾਲ ਬੁਣਿਆ ਜਾ ਰਿਹਾ ਸੀ ਜੀ, ਆਹ ਪਰਚੇ ਦਾ ਜੀ।
ਦੇਖੋ ਇਹ ਇਹ ਗੱਲਾਂ ਬੇਤੁਕੀਆਂ ਨੇ ਜੀ, ਇਹ ਗੱਲਾਂ ਬੇਤੁਕੀਆਂ ਨੇ, ਇਹਦਾ ਕੋਈ ਮੂੰਹ ਸਿਰ ਨਹੀਂ।
ਹਾਂਜੀ।
ਨਾ ਅਸੀਂ ਜਵਾਬ ਜਵਾਬ ਦੇਣਾ ਦਾ ਵਾਜਬ ਸਮਝਦੇ ਹਾਂ।
ਜੀ
ਆ ਕਿਸਾਨੂ ਵਾਲਾ ਵੀ ਉਹਨੇ ਰਾਤ ਗੱਲ ਕਰੀ ਆ ਤਾਂ ਅਸੀਂ ਜਵਾਬ ਦਿੱਤਾਗਾ।
ਜੀ ਜੀ। Thank you ਜੀ। ਕੀ ਕਹਿਣਾ ਚਾਹੋਗੇ ਜੋ ਆਰੋਪ ਲਾ ਰਹੇ ਨੇ ਪੰਕਜ ਪੱਪੂ ਜੀ ਵੀ ਐਮਸੀਆਂ ਵੱਲੋਂ ਐਮਸੀਆਂ ਵੱਲੋਂ ਹੀ ਇਹ ਮੇਰੇ ਤੇ ਜੋ ਝੂਠੇ ਪਰਚੇ ਨੇ ਜਾਂ ਨਜਾਇਜ਼ ਮੇਰੇ ਤੇ ਜਿਹੜਾ ਸਮਾਨ ਚੋਰੀ ਦਾ ਨਜਾਇਜ਼ ਐਮਸੀਆਂ ਨੇ ਮੇਰੇ ਤੇ ਆਰੋਪ ਲਾ ਰਹੇ ਨੇ?
ਬਾਈ ਜੀ, ਮੈਂ ਪਹਿਲਾਂ ਤਾਂ ਤੁਹਾਨੂੰ ਇੱਕ ਗੱਲ ਸਾਫ਼ ਦੱਸ ਦੇਣੀ ਚਾਹੁੰਦਾ ਵੀ ਅਸੀਂ ਪੰਕ ਇਹਦੇ ਨਾਲ ਤੁਰੇ ਸੀਗੇ, ਪੰਕਜ ਪੱਪੂ ਦੇ ਨਾਲ।
ਜੀ ਸਰ।
ਅਸੀਂ ਪੰਕਜ ਪੱਪੂ ਦੇ ਨਾਲ ਤੁਰੇ ਤਾਂ ਸੀਗੇ, ਇਹ ਕਮੇਟੀ ਇਹਦੀ ਮਿਸੀ ਕਮੇਟੀ ਦੀ ਪ੍ਰਧਾਨ ਬਣੀ।
ਜੀ।
ਅਸੀਂ ਲੋਕਾਂ ਦੇ ਕੰਮ ਲੈਣੇ ਨੇ, ਇਹ ਇਹ ਅੱਗੇ ਕਰ ਰੱਖਿਆ ਸੀ, ਸਾਰਾ ਕੰਮਕਾਰ ਇਹਨੇ ਸਾਂਭ ਰੱਖਿਆ ਸੀਗਾ, ਠੀਕ ਹੈ।
ਹੂੰ ਜੀ।
ਪੰ ਇਹਦੀ ਘਰ ਵਾਲੀ ਕੋਈ ਕੰਮਕਾਰ ਨਹੀਂ ਸਾਂਭਦੀ ਸੀ, ਕੁਛ ਨਹੀਂ ਸਾਂਭਦੀ ਸੀ, ਉਹ ਮਿਸਿਸ ਇਹਦੀ ਘਰੇ ਹੀ ਰਹਿੰਦੀ ਸੀ, ਠੀਕ ਹੈ।
ਜੀ।
ਸਾਈਨ ਕਰਾਣੇ ਹੁੰਦੇ ਸੀ, ਕਰਾ ਲਿਆਂਦਾ ਸੀਗਾ, ਗੱਲ ਉਹ ਵੱਖਰੀ ਹੈ, ਬਾਕੀ ਕੰਮਕਾਰ ਇਹ ਦੇਖਦਾ ਸੀ। ਅਸੀਂ ਲੋਕਾਂ ਦੇ ਕੰਮ ਲੈਣੇ ਨੇ, ਅਸੀਂ ਲੋਕਾਂ ਦੇ ਕੰਮਾਂ ਵਾਸਤੇ ਇਹਨੂੰ ਫੋਨ ਕਰਦੇ ਸੀ।
ਜੀ।
ਬਾਈ ਜੀ, ਇਹ ਦਸ ਦਸ ਦਿਨ ਫੋਨ ਨਹੀਂ ਚੱਕਦਾ ਸੀ।
ਹੂੰ
ਮੈਂ ਇਹਨੂੰ ਵੀਹ ਵਾਰ ਬੇਨਤੀ ਕੀਤੀ ਵੀ ਮੇਰੇ ਘੋਟਾ ਮਹੱਲਾ ਮੇਰੇ ਵਾਰਡ 'ਚ ਪੈਂਦਾ ਆ, ਵੀ ਮੈਨੂੰ ਉੱਥੇ ਡੇਢ ਸਾਲ ਹੋ ਚੱਲਿਆ ਵੀ ਉੱਥੇ ਸਵੀਪਰ ਪੱਕਾ ਨਹੀਂ ਤੂੰ ਦੇ ਰਿਹਾ ਹੈਗਾ, ਵੀ ਸਵੀਪਰ ਦੇ।
ਹੂੰ ਜੀ।
ਇਹ ਮੈਨੂੰ ਹਮੇਸ਼ਾ ਲਾਰਾ ਲਾ ਦਿੰਦਾ ਸੀ। ਬਾਈ ਜੀ, ਇੱਕ ਦਿਨ ਲਾਰਾ ਸੁਣ ਲਾਂਗੇ, ਦੋ ਦਿਨ ਸੁਣ ਲਾਂਗੇ, ਦਸ ਦਿਨ ਸੁਣ ਲਾਂਗੇ।
ਤੁਸੀਂ ਤਾਂ ਇਹਨਾਂ ਦੀ ਪਾਰਟੀ ਦੇ ਹੀ ਕਾਉਂਸਲਰ ਸੀ ਨਾ ਜੀ। ਇਹ ਤਾਂ ਕਹਿੰਦੇ ਸੀ ਅਸੀਂ ਆਪਣੇ ਸਾਰੇ ਸਾਡੇ ਕਾਉਂਸਲਰ ਨੇ ਬਹੁਤ ਖੁਸ਼ ਨੇ।
ਬਿਲਕੁਲ ਬਿਲਕੁਲ।
ਇਹ ਇਹ ਤਾਂ ਇਹ ਇਸ ਗੱਲ ਨੂੰ ਇਹ ਕਹਿੰਦੇ ਸੀ ਜੀ।
ਨਹੀਂ ਨਹੀਂ ਬਾਈ ਜੀ, ਦੇਖੋ, ਜੇ ਸਾਡਾ ਕੰਮ ਨਹੀਂ ਹੋਊਗਾ, ਅਸੀਂ ਆਪਣਾ ਪਰਸਨਲ ਕੰਮ ਤਾਂ ਲੈਣਾ ਨਹੀਂ, ਅਸੀਂ ਤਾਂ ਲੋਕਾਂ ਦੇ ਕੰਮ ਲੈਣੇ ਨੇ।
ਹਾਂ, ਹਾਂ,
ਉਹਦੇ ਜੇ ਸਾਡਾ ਫੋਨ ਨਹੀਂ ਚੱਕੂਗਾ, ਅਸੀਂ ਲੋਕਾਂ ਦੇ ਕੰਮ ਹੋਰ ਕਿੱਥੋਂ ਕਰਾਵਾਂਗੇ?
ਤੁਸੀਂ ਸਫਾਈ ਦੇ ਮੁੱਦੇ ਬਾਰੇ ਕਹਿੰਦੇ ਸੀਗੇ
ਬਿਲਕੁਲ ਜੀ ਬਿਲਕੁਲ। ਮੈਂ ਇਹਨੂੰ ਘੋਟੇ ਮਹੱਲੇ ਦੀ ਪ੍ਰੋਬਲਮ ਦੱਸੀ ਹੈ। ਮੈਂ ਕਿਹਾ ਘੋਟੇ ਮਹੱਲੇ 'ਚ ਨਾ ਤਾਂ ਉੱਥੇ ਪਾਣੀ ਦੀ ਨਿਕਾਸੀ ਹੈ ਚੱਜ ਨਾਲ, ਤੇ ਉੱਥੇ ਨਾ ਸਵੀਪਰ ਪੱਕਾ ਹੈਗਾ ਉੱਥੇ।
ਜੀ। ਹਾਂ,
ਅੱਜ ਡੇਢ ਸਾਲ ਹੋ ਗਿਆ, ਡੇਢ ਸਾਲ ਦਾ। ਉਸ ਤੋਂ ਬਾਅਦ 'ਚ ਮੈਂ ਈਓ ਦੀਆਂ ਵੀ ਬਹੁਤ ਮਿੰਨਤਾਂ ਕੀਤੀਆਂ ਨੇ।
ਹੂੰ,
ਈਓ ਨੇ ਮੇਰੇ ਸਾਹਮਣੇ ਜਿਹੜਾ ਸਾਡੇ ਇੰਸਪੈਕਟਰ ਨੇ, ਉਹਨਾਂ ਨੂੰ ਵੀ ਬੜੀ ਵਾਰ ਫੋਨ ਕਰਕੇ ਕਿਹਾ ਵੀ ਇਹਨਾਂ ਨੂੰ ਬੰਦਾ ਦਿੱਤਾ ਜਾਵੇ ਮੈਨੂੰ ਘੋਟੇ ਮਹੱਲੇ ਵਾਸਤੇ।
ਸੈਂਟਰ ਪੇ, ਹਾਂਜੀ।
ਅੱਜ ਤੱਕ ਇਹਨਾਂ ਨੇ ਬੰਦਾ ਨਹੀਂ ਦਿੱਤਾ, ਹੁਣ ਤੱਕ ਵੀ ਪ੍ਰੈਜ਼ੈਂਟਲੀ।
ਨਹੀਂ, ਇਹ ਤਾਂ ਫਿਰ ਬਹੁਤ ਉਹ ਕਹਿੰਦੇ ਸੀ ਵੀ ਨਾਭੇ ਦੇ ਵਿੱਚ ਸਫਾਈ ਦੇ ਅਸੀਂ ਬੜੇ ਬੜੇ ਡੰਪ ਖਤਮ ਕਰਤੇ। ਤੁਸੀਂ ਕਹਿੰਦੇ ਹੋ ਮੌਜੂਦਾ ਜਿਹੜਾ ਕੌਂਸਲਰ ਹੈ ਉਹਨੂੰ ਸਲੀਪਰ ਨਹੀਂ ਦਿੱਤਾ ਜਾ ਰਿਹਾ।
ਬਾਈ ਜੀ, ਤੁਸੀਂ ਕਹਿੰਦੇ ਹੋ ਡੰਪ ਜਿਹੜੇ ਖਤਮ ਕਰਤੇ, ਇਹ ਝੂਠੇ ਲਾਰੀ ਸੀ ਜੀ।
ਫਿਰ ਝੂਠੇ ਲਾਰੇ ਸੀ ਇਹਨਾਂ ਦੇ ਜੀ।
ਇਹ ਤੁਹਾਨੂੰ ਮੈਂ ਦੱਸ ਦੇਣਾ, ਉਹਦੇ ਵਿੱਚ ਵੀ ਇਹਦਾ ਬੈਨੀਫਿਟ ਸੀਗਾ, ਉਹ ਵੀ ਤੁਹਾਡੇ ਸਾਹਮਣੇ ਆ ਜਾਊਗੀ ਕਿਸ ਹਿਸਾਬ ਦਾ ਬੈਨੀਫਿਟ ਸੀ, ਉਹ ਤੁਹਾਨੂੰ ਸਭ ਨੂੰ ਪਤਾ ਲੱਗ ਜੂ।
ਹਾਂਜੀ
ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ ਵੀ ਕੂੜੇ 'ਚ ਇਹ ਕੀ ਕਰਦਾ ਰਿਹਾ ਆ।
ਜੀ ਜੀ ਜੀ।
ਠੀਕ ਹੈ, ਮੈਂ ਫੇਰ ਬੇਨਤੀ ਕਰ ਨਹੀਂ ਨਹੀਂ ਉਹ ਸਾਰ ਸਾਹਿਬ ਸਾਹਿਬ ਨੂੰ ਦੇਖੋ ਜੀ, ਪੈਸੇ ਤੋਂ ਬਿਨਾਂ ਕਿਹੜਾ ਮੱਥਾ ਮਾਰਦਾ, ਠੀਕ ਹੈ ਨਾ ਜੀ।
ਦੱਸ ਵੀ ਦਿਓ ਤੁਸੀਂ, ਚਲੋ ਹੁਣ ਤਾਂ ਸਾਰੀ ਗੱਲ ਖੋਲੀ ਗਈ ਸਨੀ ਜੀ। ਅੱਛਾ ਜੀ, ਹਾਂ,
ਇਸ ਕਰਕੇ ਸਾਹਿਬ ਮੇਰੀ ਬੇਨਤੀ ਹੈ, ਮੈਂ ਐਮ ਐਲ ਏ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਅਸੀਂ ਵੀ ਤੁਹਾਡੇ ਸ਼ੁਭਚਿੰਤਕ ਹਾਂ।
ਹਾਂਜੀ,
ਮੈਂ ਐਮ ਐਲ ਏ ਸਾਹਿਬ ਦੀ ਸਿਫਤ ਕਰਦਾ ਵੀ ਜੇ ਉਹਨਾਂ ਨੂੰ ਕਿਸੇ ਨੇ ਕੋਈ ਕੰਮ ਕਿਹਾ ਨਾ, ਉਹ ਆਪ ਨਾਲ ਗਏ ਨੇ ਕਰਾਉਣ ਵਾਸਤੇ।
ਹੂੰ
ਮੇਰੇ ਨਾਲ ਪਰਸਨਲੀ ਹੋਇਆ ਆ।
ਜੀ।
ਅਸੀਂ ਉਹਨਾਂ ਦਾ ਮਾੜਾ ਨਹੀਂ ਦੇਖਣਾ ਚਾਹੁੰਦੇ ਅਸੀਂ, ਪਰ ਅਸੀਂ ਸੱਚ ਉਹਨਾਂ ਦੇ ਸਾਹਮਣੇ ਲੈ ਕੇ ਆਉਂਦੇ ਹਾਂ, ਪਰ ਉਹ ਉਹਦੇ ਤੇ ਵਿਸ਼ਵਾਸ ਨਹੀਂ ਕਰਦੇ।
ਅੱਜ ਵੀ ਤੁਸੀਂ ਪਾਰਟੀ ਦੇ ਨਾਲ ਹੀ ਹੋ ਜੀ?
ਹਾਂਜੀ ਹਾਂਜੀ, ਪਾਰਟੀ ਦੇ ਨਾਲ ਆ ਜੀ। ਜਿੰਨੀ ਦੇਰ ਤੱਕ ਪਾਰਟੀ ਸਾਨੂੰ ਸੇਵਾ ਕਰਨ ਦਾ ਮੌਕਾ ਦੋਗੇ, ਅਸੀਂ ਨਾਲ ਆ, ਔਰ ਅਸੀਂ ਡਟ ਕੇ ਖੜਾਂਗੇ ਪਾਰਟੀ ਨਾਲ, ਐਮਐਲਏ ਨਾਲ।
ਜੀ। ਪਰ ਪਰ ਪ੍ਰਧਾਨ ਨਾਲ, ਸੁਜਾਤਾ ਚਾਵਲਾ ਦੇ ਨਾਲ ਨਹੀਂ ਖੜੋਗੇ ਜੀ?
ਬਾਈ ਜੀ, ਕਿਵੇਂ ਖੜੀਏ? ਕੰਮ ਤਾਂ ਸਾਡਾ ਕੋਈ ਕਰਦਾ ਨਹੀਂ ਸੀ, ਪੰਦਰਾਂ ਪੰਦਰਾਂ ਦਿਨ ਫੋਨ ਨਹੀਂ ਚੱਕਦਾ। ਅਸੀਂ ਲੋਕ ਸਾਨੂੰ ਫੋਨ ਮਾਰਦੇ ਨੇ, ਅਸੀਂ ਕਿਸ ਹਿਸਾਬ ਨਾਲ ਉਹਨਾਂ ਦੇ ਕੰਮ ਕਰਾਵਾਂਗੇ?
ਹਾਂਜੀ ਜੀ, ਹੂੰ, ਠੀਕ
ਸੋ ਮੇਰੀ ਬੇਨਤੀ ਹੈ ਐਮਐਲਏ ਸਾਹਿਬ ਨੂੰ ਵੀ, ਐਮਐਲਏ ਸਾਹਿਬ ਤੁਸੀਂ ਇਹਦੇ ਪਿੱਛੇ ਲੱਗ ਕੇ ਆਪਣਾ ਨੁਕਸਾਨ ਨਾ ਕਰਾਓ। ਅਸੀਂ ਤੁਹਾਨੂੰ ਫੇਰ ਐਮਐਲਏ ਬਣਨਾ ਦੇਖਣਾ ਚਾਹੁੰਦੇ ਹਾਂ।
ਜੀ ਸਰ।
ਧੰਨਵਾਦ।
ਕੀ ਸਮਾਨ ਨਿਕਲ ਰਿਹਾ, ਜੇਸੀਬੀ ਚੱਲ ਰਹੀ ਹੈ, ਕਿਸਾਨ ਤੁਹਾਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਸ ਕੰਮ ਲਈ ਮੈਂ ਜ਼ਿੰਮੇਵਾਰ ਨਹੀਂ, ਮੈਂ ਕੋਠੀ ਦੇ ਵਿੱਚ ਰਹਿੰਦਾ ਨਹੀਂ ਹੈਗਾ।
ਹੂੰ
ਹਾਂਜੀ, ਮੈਂ ਬਹੁਤ ਘੱਟ ਉਰੇ, ਮੈਂ ਘੱਟ ਕੀ ਕਦੇ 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 ਵੀ ਨਹੀਂ ਆਇਆ ਉਰੇ ਮੈਂ।
ਅੱਛਾ ਜੀ।
ਹਾਂਜੀ।
ਤੇ ਫਿਰ ਕੋਠੀ ਤੁਹਾਡੇ ਨਾਮ ਹੈ, ਇਹਦਾ ਜ਼ਿੰਮੇਵਾਰ ਕੌਣ ਹੈ? ਇਹਦਾ ਸਮਾਨ ਨਿਕਲ ਰਿਹਾ ਉਹ ਦੱਬਿਆ ਹੋਇਆ ਕਿਸਾਨਾਂ ਦਾ, ਸ਼ੰਭੂ ਬਾਰਡਰ ਤੋਂ ਚੋਰੀ ਹੋਇਆ।
ਇਹਦਾ ਸਮਾਨ ਜੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਦੇਖਦੇ ਹਾਂ ਕੌਣ ਜ਼ਿੰਮੇਵਾਰ ਹੋਊਗਾ, ਇਹ ਕਿਹਨੇ ਦੱਬਿਆ ਜੀ।
ਨਹੀਂ, ਤੁਹਾਡੇ ਇੱਥੇ ਰਹਿੰਦੇ ਆ, ਕੌਣ ਰਹਿੰਦਾ ਸੀ ਉਰੇ?
ਉਰੇ ਜੀ ਸਾਡਾ ਸਮਾਨ ਸੀਗਾ ਜੀ, ਸਾਡਾ ਉਰੇ ਚੌਂਕੀਦਾਰ ਰੱਖਿਆ ਹੋਇਆ ਜੀ।
ਨਹੀਂ, ਸਾਂਭ ਸੰਭਾਲ ਕੌਣ ਕਰਦਾ ਸੀ ਉਰੇ, ਕੌਣ ਬੈਠਦਾ ਸੀ?
ਉਰੇ ਜੀ ਕਾਹਦੀ ਸਾਂਭ ਸੰਭਾਲ ਜੀ?
ਹਾਂ, ਉਰੇ ਸਮਾਨ ਦੀ ਜਾਂ ਉਰੇ ਸਫਾਈ ਸੇਵਕਾਂ ਨੂੰ ਕੌਣ ਕੰਟਰੋਲ ਚ ਕਰਦਾ ਸੀ, ਉਰੇ ਕੌਣ ਰਹਿੰਦਾ ਸੀ?
ਤੁਸੀਂ ਕਿਹਾ ਨਾ ਕੱਲ ਵੀ ਸਾਡੀ ਮਸ਼ੀਨਰੀ ਉਰੇ ਪਈ ਹੁੰਦੀ ਸੀਗੀ,
ਹਾਂ।
ਹਾਂਜੀ
ਤਾਂ ਉਹਦੀ ਸਾਂਭ ਸੰਭਾਲ ਕੌਣ ਕਰਦਾ ਸੀ ਜਦ ਤੁਸੀਂ ਤਾਂ ਉਰੇ ਰਹਿੰਦੇ ਨਹੀਂ?
ਜਿਹੜਾ ਜੀ ਇੱਥੇ ਪਿੱਛੇ ਦਫ਼ਤਰ ਹੈ, ਇਹ ਪੰਕਜ ਪੱਪੂ ਨੇ ਪ੍ਰਧਾਨਗੀ ਦੇ ਉਹਦੇ ਵਿੱਚ ਬਣਵਾਇਆ ਵੀ ਸੀਗਾ। ਉਹਦੀ ਪਤਨੀ
ਪੰਕਜ ਪੱਪੂ ਕੋਲ ਕੋਈ ਅਹੁਦਾ ਤਾਂ ਹੈ ਨਹੀਂ ਨਾ, ਉਹ ਕੌਂਸਲਰ ਹੈ, ਉਹ ਕਿਉਂ ਸਾਂਭ ਸੰਭਾਲ ਕਰਦਾ ਸੀ ਕਿਵੇਂ?
ਨਹੀਂ ਜੀ, ਉਹ ਪ੍ਰਧਾਨਗੀ ਉਹਦੀ ਪ੍ਰਧਾਨ ਉਹਦੀ ਪਤਨੀ ਪ੍ਰਧਾਨਣੀ ਸੀਗੀ ਜੀ।
ਹਾਂ।
ਉਹਦੇ ਕਰਕੇ ਉਹ ਉਹਦੀ ਇਵਜ਼ ਦੇ ਵਿੱਚ ਇੱਥੇ ਜਿਹੜੀ ਆਊਟਸੋਰਸ ਲੇਬਰ ਸੀ ਉਹਨੂੰ ਦੇਖਦਾ ਸੀਗਾ ਜੀ।
ਨਹੀਂ, ਜੇ ਉਹਦੀ ਵਾਈਫ ਪ੍ਰਧਾਨ ਸੀ ਤਾਂ ਉਹ ਕੌਣ ਸੀ ਫਿਰ? ਉਹ ਕਿਵੇਂ ਉਰੇ ਕਬਜ਼ਾ ਕਰੀ ਬੈਠਾ ਸੀ ਤੁਹਾਡੀ ਕੋਠੀ ਤੇ?
ਬਸ ਜੀ, ਆਪਣੀ ਪਤਨੀ ਦੇ ਹੁਕਮਾਂ ਤੇ ਕਰਦਾ ਸੀ ਜੀ ਉਹ।
ਤੁਹਾਨੂੰ ਕੀ ਲੱਗਦਾ ਫਿਰ ਕਿਹਦਾ ਦੱਬਿਆ ਹੋ ਸਕਦਾ ਸਮਾਨ ਇਹ?
ਦੇਖੋ, ਮੈਂ ਇਹ ਗੱਲ ਕਿਸੇ ਤੇ ਐਲੀਗੇਸ਼ਨ ਨਹੀਂ ਲਾ ਸਕਦਾ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਇਨਵੈਸਟੀਗੇਸ਼ਨ ਅਫਸਰ ਹੀ ਇਹ ਗੱਲ ਦੱਸ ਸਕਦਾ।
ਜਿਹਨਾਂ ਜਿਹੜੀ ਲੱਗੀ ਹੋਈ ਹੈ ਇਜਾਜ਼ਤ ਲੈ ਕੇ ਨਾਇਬ ਸਾਹਿਬ ਦੀ ਅਗਵਾਈ ਚੱਲ ਰਿਹਾ ਕੰਮ।
ਹਾਂਜੀ, ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਕੁਝ ਸਮਾਨ ਇੱਥੇ ਦੱਬਿਆ ਹੋਇਆ ਹੈ। ਉਹ ਅਸੀਂ ਲੀਗਲ ਪ੍ਰੋਸੈਸ ਪੂਰਾ ਕਰਕੇ ਡਿਊਟੀ ਮੈਜਿਸਟ੍ਰੇਟ ਨਾਇਬ ਤਹਿਸੀਲਦਾਰ ਨੂੰ ਨਾਲ ਲੈ ਕੇ ਜੀ ਇਹਦੀ ਖੁਦਾਈ ਕਰਾ ਰਹੇ ਹਾਂ। ਜੋ ਜੋ ਰਿਕਵਰ ਹੋਊਗਾ ਜੀ, ਉਹਦੀ ਅੱਗੇ ਇਨਵੈਸਟੀਗੇਸ਼ਨ ਕੀਤੀ ਜਾਊਗੀ।
ਨਹੀਂ, ਹੋਰ ਕੀ ਇਨਵੈਸਟੀਗੇਸ਼ਨ ਕਿੱਥੇ ਪਹੁੰਚੀ? ਜਿਹੜੀ ਟਰਾਲੀਆਂ ਚੋਰੀ ਹੋਈ ਮਿਲਿਆ ਸੀ ਤੁਹਾਡੇ ਕੋਲ ਸੀਏ ਟ੍ਰਾਂਸਫਰ ਹੋਇਆ ਸੀ, ਕੀ ਕਾਰਵਾਈ ਪ੍ਰਸ਼ਾਸਨ ਨੂੰ ਤੁਹਾਡੇ ਵੱਲੋਂ ਕੀਤੀ ਹੈ? ਇਹ ਕਿਸਾਨ ਕਹਿੰਦੇ ਤੁਸੀਂ ਚੰਗੀ ਤਰ੍ਹਾਂ ਕਾ- ਜਾਂਚ ਨਹੀਂ ਕਰ ਰਹੇ।
ਨਹੀਂ ਸਰ, ਇਹ ਦੇਖੋ ਪ੍ਰੋਸੈਸ ਚੱਲ ਰਿਹਾ, ਜੋ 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 ਜਿੱਥੇ ਜਿੱਥੇ ਵੀ ਜਾਣ ਦੀ ਸਾਨੂੰ ਲੋੜ ਹੈ, ਹਰੇਕ ਚੀਜ਼ ਨੂੰ ਅਸੀਂ ਤਫਤੀਸ਼ ਚੰਗੀ ਤਰ੍ਹਾਂ ਅਸੀਂ ਕਰ ਰਹੇ ਹਾਂ। ਸਾਰੀ ਚੀਜ਼ਾਂ ਜੋ ਜੋ ਸਾਹਮਣੇ ਆ ਰਿਹਾ, ਅਸੀਂ ਦੇਖੋ ਇਹ ਇਨਫੋਰਮੇਸ਼ਨ ਮਿਲੀ ਸੀ, ਅਸੀਂ ਨਾਲ ਦੀ ਨਾਲ ਹੀ ਕੱਲ੍ਹ ਸਾਡੇ ਕੋਲ ਆਈ ਸੀ ਇਹ, ਅੱਜ ਹੀ ਅਸੀਂ ਇਹ ਸਾਰਾ ਲੀਗਲ ਪ੍ਰੋਸੈਸ ਪੂਰਾ ਕਰਕੇ ਨਾਲ ਦੀ ਨਾਲ ਅਸੀਂ ਖੁਦਾਈ ਕਰਾ ਦਿੱਤੀ।
ਜਿਹੜਾ ਕੱਲ ਪਰਵਾਨਾ ਨੋਟ ਕਰਾਇਆ ਈਓ ਨੂੰ ਸਮਾਂ ਜਿਹੜੇ ਅ, ਕੀ ਲੱਗਦਾ ਲੇਟ ਨਹੀਂ ਹੋ ਕੇ ਕੁਛ, ਕੀ ਕਾਰਵਾਈ ਕੀਤੀ ਜਿਹੜੀ?
ਉਹ ਦੇਖੋ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜੋ ਜੋ ਅੱਗੇ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਦੇ ਵਿੱਚ ਆਉਂਦਾ ਉਹ ਚੀਜ਼ ਅੱਗੇ ਕੀਤੀ ਜਾਂਦੀ।
ਕੀ ਕੀ ਸਮਾਨ ਬਰਾਮਦ ਹੋ ਚੁੱਕਿਆ ਹੁਣ ਤੱਕ?
ਅਸੀਂ ਤਾਂ ਪੱਤੀਆਂ ਹੁੰਦੀਆਂ ਸਿਰਫ ਬਿੱਡਾਂ ਦੀਆਂ, ਟਰਾਲੀਆਂ ਦੇ ਬਿੱਡਾਂ ਦੀਆਂ ਪੱਤੀਆਂ ਨੇ।
ਟਰਾਲੀ ਦਾ ਸਮਾਨ ਤਾਂ ਬਰਾਮਦ ਹੋ ਗਿਆ?
ਹਾਂਜੀ।
ਜਿਹੜੇ ਕਾਰਜ ਅਫਸਰ ਦੀ ਕੋਠੀ ਹੈ ਜੀ ਇਹ, ਉਹਨਾਂ ਦੀ ਰਿਹਾਇਸ਼ ਹੈ, ਜ਼ਿੰਮੇਵਾਰ ਕਿਹਨੂੰ ਸਮਝ ਕੇ ਚੱਲੋਗੇ ਤੁਸੀਂ?
ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਜੋ ਇਨਵੈਸਟੀਗੇਸ਼ਨ ਦੇ ਵਿੱਚ ਆਏਗਾ ਹਰੇਕ ਬੰਦੇ ਨੂੰ ਅਸੀਂ ਪੁੱਛਗਿੱਛ ਕਰਾਂਗੇ।
ਦੋਸ਼ੀ ਫੜੇ ਜਾਣਗੇ ਸਰ?
ਹਾਂ, ਬਿਲਕੁਲ ਫੜੇ ਜਾਣਗੇ ਜੀ।